ਇੱਥੇ ਰਹਿਣਾ ਨਹੀਂ, ਪਰ ਇਹਨਾਂ ਦਾ ਚੈਲੰਜ ਆ ਵੀ ਇਹ ਗੱਲ ਨਹੀਂ ਹੋਊਗੀ, ਜਿਹੜੇ ਇਲਾਕੇ ਦੇ ਵਿੱਚ ਆਏ ਨੇ ਉਸ ਇਲਾਕੇ ਦਾ ਪਹਿਲ ਆਧਾਰ ਤੇ ਕੰਮ ਕਰਨਗੇ। ਇਹਨਾਂ ਦਾ ਰਿਕਾਰਡ ਪਹਿਲਾਂ ਵੀ, ਸਾਡੇ ਕੋਈ ਕਹਿਣ ਦੀ ਗੱਲ ਨਹੀਂ, ਰਿਕਾਰਡ ਬਹੁਤ ਵਧੀਆ, ਗਟਸ ਵੀ ਹੈ ਇਹਨਾਂ ਦੇ ਵਿੱਚ। ਜੋ ਮਤਲਬ ਗੱਲਬਾਤ ਕਹਿੰਦੇ ਨੇ ਉਹ ਬਿਲਕੁਲ ਸੱਚ ਕਹਿੰਦੇ ਨੇ। ਇਸ ਚੀਜ਼ ਨੂੰ ਅਸੀਂ ਦਾਅਵੇ ਨਾਲ ਕਹਿ ਸਕਦੇ ਹਾਂ ਆਪਦੇ ਮਾਧਿਅਮ ਰਾਹੀਂ। ਹਾਂਜੀ, ਤੁਹਾਡੀ ਵੜਿੰਗ ਸਾਹਿਬ ਨਾਲ ਗੱਲ ਕਰਾਉਂਦੇ ਹਾਂ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ?
ਕਹਿਣਾ ਕੀ, ਹੁਣ ਸਾਰਾ ਕੁਝ ਤਾਂ ਤੁਸੀਂ ਕਹਿਤਾ ਮੇਰੇ ਬਾਰੇ, ਮੈਂ ਕੀ ਕਹਿਣਾ ਹੈ?
ਨਹੀਂ ਜੀ।
ਹਾਂ।
ਹਾਂਜੀ।
ਸੋ ਬਈ ਬਹੁਤ ਚੰਗੇ ਬੰਦੇ ਆ। ਪਹਿਲਾ ਪੱਤਰਕਾਰ ਵੇਖਿਆ ਜਿਹੜਾ ਆਪਦੀ ਸੱਚ ਜਿਹੜਾ ਉਹ ਆਪਦੇ ਜ਼ੁਬਾਨੀ ਕੀਤਾ, ਨਹੀਂ ਤਾਂ ਹਰ ਵਿਅਕਤੀ ਕੋਈ ਇੱਧਰ ਉੱਧਰ ਦੀ ਹੇਰ ਫੇਰ ਕਰਦਾ ਹੈ। ਸੋ ਬਹੁਤ ਸਾਰਾ ਭਰਵਾਂ ਹੁੰਗਾਰਾ ਹੈ ਲੋਕਾਂ ਦਾ, ਬਹੁਤ ਪਿਆਰ ਮਿਲਿਆ।
ਇਹ ਚੀਜ਼ ਦਾ ਅਸੀਂ ਖੁਦ ਤੁਹਾਡੇ ਨਾਲ ਵਾਅਦਾ ਕਰਦੇ ਹਾਂ, ਜੋ ਬਾਦਲਾਂ ਨੂੰ ਪਹਿਲਾਂ ਹੱਥ ਪਾਇਆ ਬੱਸਾਂ ਨੂੰ, ਮੈਂ ਖੁਦ ਕਹਿ ਰਿਹਾ, ਇਸ ਚੀਜ਼ ਦੀ ਵੱਡੀ ਦੇਣ ਹੈ ਤੁਹਾਡੀ, ਕਿਸੇ ਨੇ ਅੱਜ ਤੱਕ ਬਾਦਲਾਂ ਨੂੰ ਬੱਸਾਂ ਨਹੀਂ ਹੱਥ ਨਹੀਂ ਪਾਇਆ।
ਸੋ ਇਹ ਤੁਹਾਡੀ ਵੀ ਵੱਡੀ ਦੇਣ ਹੈ ਕਿ ਪਹਿਲਾ ਪੱਤਰਕਾਰ ਹੈ ਜਿਹੜਾ ਇਹ ਗੱਲ ਕਹਿ ਰਿਹਾ। ਸੋ ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਪਹਿਲਾਂ ਸੇਵਾ ਕੀਤੀ ਹੈ, ਉਸੇ ਤਰ੍ਹਾਂ ਹੀ ਮੈਂ ਇਸ ਇਲਾਕੇ ਦੀ ਸੇਵਾ ਕਰੂੰਗਾ ਆਉਣ ਵਾਲੇ ਸਮੇਂ।
ਅੱਛਾ ਸਰ, ਇੱਕ ਗੱਲ ਹੈ ਜੀ, ਪਹਿਲਾਂ ਵੀ ਇੱਥੇ ਐਮਪੀ ਸਾਹਿਬ ਆਏ ਸੀਗੇ, ਇਹਨਾਂ ਪਿੰਡਾਂ ਦੇ ਲੋਕਾਂ ਦੇ ਨਾਲ ਵਾਅਦੇ ਕੀਤੇ। ਇਹਨਾਂ ਨੇ ਮੰਗਿਆ ਜੀ 20 ਕੁਰਸੀਆਂ, ਕਹਿੰਦੇ ਚੱਕੋ 50 ਕੁਰਸੀਆਂ ਸਟੀਲ ਦੀਆਂ। ਇਹ ਮੇਰੇ ਨਾਲ ਵੀ ਗੱਲ ਹੋਈ ਸੀ। ਇਹਨਾਂ ਨੇ ਮੰਗਿਆ 20 ਲਾਈਟਾਂ, ਕਹਿੰਦਾ ਚੱਕੋ ਜੀ 100 ਲਾਈਟਾਂ। ਇਸ ਪਿੰਡ ਨੂੰ ਬਿਲਕੁਲ ਹੀ ਨਾ ਕੋਈ ਲਾਈਟ ਨਾ ਕੁਰਸੀ, ਦੂਜੀ ਕੁਰਸੀ ਵੀ ਨਹੀਂ, ਸੀਮੈਂਟ ਕੁਰਸੀ ਵੀ ਨਹੀਂ ਮਿਲੀ।
ਸੋ ਇਸੇ ਕਰਕੇ ਤਾਂ ਉਹ ਸਟਰਗਲ ਕਰ ਰਹੇ ਆ। ਜੇ ਕੁਝ ਕੀਤਾ ਹੁੰਦਾ ਤਾਂ ਫਿਰ ਪਾਰਟੀ ਛੱਡਣ ਦੀ ਕੀ ਲੋੜ ਪੈਣੀ ਸੀ?
ਹਾਂਜੀ ਹਾਂਜੀ।
ਇਸੇ ਕਰਕੇ ਪਾਰਟੀ ਛੱਡਣੀ ਪਈ। ਔਰ ਲੋਕ ਚਾਹੇ ਜਿੱਥੇ ਭੱਜ ਜੋ ਆਉਂਦਾ, ਇੱਕ ਕਹਾਵਤ ਹੈ, ਮੂਸਾ ਭੱਜਾ ਮੌਤ ਤੋਂ ਤੇ ਅੱਗੇ ਮੌਤ ਖੜੀ।
ਹਾਂਜੀ।
ਦੂਜੀ ਪਾਰਟੀ ਬਦਲ ਕੇ ਵੀ ਮੇਰਾ ਖਿਆਲ ਚੌਥੇ ਨੰਬਰ ਤੇ ਰਵਨੀਤ।